ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਰੁੱਖ ਦੇ ਨਾਲ ਬੰਨ੍ਹ ਲਿੱਤਾ ਜਾਂਦਾ ਜੀ।
ਜੀ।
ਬੰਨ੍ਹ ਕੇ ਤੂਤ ਦੀਆਂ ਛਟੀਆਂ ਨਾਲ ਕੁੱਟਿਆ ਜਾਂਦਾ।
ਓ ਵਾਹਿਗੁਰੂ।
ਭੁੱਖਣ ਭਾਣੇ ਸਾਹਿਬਜ਼ਾਦਿਆਂ ਵਾਸਤੇ ਐਲਾਨ ਕਰਤਾ ਵੀ ਇਹਨਾਂ ਨੂੰ ਕੋਈ ਰੋਟੀ ਪਾਣੀ ਨਹੀਂ ਦੇਣਾ, ਕੁਛ ਨਹੀਂ ਦੇਣਾ। ਕਹਿਣ ਤੋਂ ਭਾਵ ਵੀ ਇਹਨਾਂ ਨੂੰ ਪਹਿਲਾਂ ਹੀ ਡਰਾ ਦਿਓ ਕਚਹਿਰੀ ਲੱਗਣ ਤੋਂ। ਉਹ ਮੱਥੇ ਤੇ ਹੱਥ ਮਾਰਦੀ ਹੈ ਵੀ ਗੰਗੂ ਪਾਪੀ, ਕਿੱਥੇ ਦੇਵੇਂਗਾ ਲੇਖਾ ਇਹ?
ਜੀ।
ਕਿਹੜੀਆਂ ਗੱਲਾਂ ਤੇ ਉਤਰਿਆ ਹੈ, ਲੂਣ ਖਾਧਾ ਤੂੰ ਗੁਰੂ ਘਰ ਦਾ। ਬਾਬਾ ਜੋਰਾਵਰ ਸਿੰਘ ਜੀ ਬੋਲਦੇ ਆ, ਪਹਿਲਾਂ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ।
ਵਾਹਿਗੁਰੂ।
ਨਹੀਂ ਨਹੀਂ ਮਾਤਾ ਜੀ, ਮੈਂ ਤਾਂ ਇਹ ਚੈੱਕ ਕਰ ਰਿਹਾ ਸੀ ਵੀ ਤੁਹਾਡੇ ਅੰਦਰ ਤਾਂ ਨਹੀਂ ਕਿਤੇ ਲਾਲਚ ਆ। ਬਾਬਾ ਫਤਿਹ ਸਿੰਘ ਪੁੱਛਦੇ ਆ ਵੀ ਵੀਰ ਜੀ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਆ ਗਏ? ਇੱਕ ਵਾਰੀ ਉਹ ਆਪਦੀ ਕੁੜੀ ਦਾ ਰਿਸ਼ਤਾ ਲੈ ਕੇ ਅਨੰਦਪੁਰ ਸਾਹਿਬ ਗਿਆ ਸੀ ਬਾਬਾ ਅਜੀਤ ਸਿੰਘ ਵਾਸਤੇ। ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ ਹੈਗਾ, ਇਹ ਸੂਬਾ ਸਰਹੰਦ ਦੀ ਕਚਹਿਰੀ ਆ। ਤੁਸੀਂ ਝੁੱਕ ਕੇ ਸਲਾਮ ਕਰੋ, ਇੱਥੇ ਸਲਾਮ ਕਰੀ ਜਾਂਦੀ ਹੈ।
ਵੀ ਤੁਸੀਂ ਫਤਿਹ ਨਹੀਂ ਬੁਲਾ ਸਕਦੇ, ਜੈਕਾਰਾ ਨਹੀਂ ਲਾ ਸਕਦੇ।
ਫਤਿਹ ਨਹੀਂ ਤੁਸੀਂ ਬੁਲਾ ਸਕਦੇ, ਹਾਂ, ਤੁਸੀਂ ਸਲਾਮ ਕਰੋ, ਇਸ ਦਾ ਰੂਲ ਆ ਸਾਡਾ ਇਹ। ਵੀ ਮਾਤਾ, ਇਹ ਦੁੱਧ ਦੀ ਕੀਮਤ ਬਹੁਤ ਚੁਕਾਉਣੀ ਪੈ ਸਕਦੀ ਹੈ। ਉਹਦੀ ਮਾਤਾ ਜੀ ਉਹਨੂੰ ਸੋਨਾ ਕੱਢ ਕੇ ਫੜਾ ਦਿੰਦੀ, ਮਾਤਾ ਭੋਲੀਆਂ ਹੁੰਦੀਆਂ ਨੇ, ਘਰ ਵਾਲੀ ਸੋਨਾ ਦੇ ਦਿੰਦੀ ਹੈ, ਪੈਸਾ ਟਕਾ ਜਿਹੜਾ ਹੁੰਦਾ ਤੇ ਹਾਂ, ਉਹ ਕਹਿੰਦਾ ਇਹ ਤਾਂ ਲੱਗੂਗਾ ਹੀ ਲੱਗੂਗਾ, ਜਾਨ ਵੀ ਦੇਣੀ ਪੈ ਸਕਦੀ।
ਹੂੰ ਜੀ। ਵੀ ਲੈ ਜਾਓ ਜੋ। ਹੂੰ।
ਉਹ ਕਹਿੰਦੇ ਕੋਈ ਪਰਵਾਹ ਨਹੀਂ। ਇਤਿਹਾਸਕਾਰ ਤਾਂ ਇੱਥੋਂ ਤੱਕ ਵੀ ਦੱਸਦੇ ਆ ਵੀ ਗਲੇਲਾਂ ਨਾਲ ਰੋੜੇ ਮਾਰੇ ਜਾਂਦੇ।
ਜੀ।
14 ਪੋਹ ਨੂੰ ਵੀ ਰੋਟੀ ਨਹੀਂ ਪੱਕੀ।
ਜੀ।
ਆਸ-ਪਾਸ ਦੇ ਸਿੱਖਾਂ ਨੂੰ ਜਦੋਂ ਪਤਾ ਲੱਗਿਆ ਜੀ, ਉੱਥੇ ਜਾ ਕੇ ਫਿਰ ਉਹਨਾਂ ਘਰਾਂ ਦੇ ਵਿੱਚ ਉਹਨਾਂ ਨੂੰ ਲੰਗਰ ਛਕਾਇਆ।
ਜੀ।
ਉਸ ਤੋਂ ਬਾਅਦ ਸਾਲ ਪਰ ਸਾਲ ਇਹ ਪਰੰਪਰਾ ਚੱਲ। ਖੌਫਨਾਕ ਮੰਜ਼ਰ ਹੈ ਜਿਹੜਾ, ਜਿਵੇਂ ਆਪਾਂ ਨੂੰ ਨਹੀਂ ਮਹਿਸੂਸ ਹੋਣ ਲੱਗ ਜਾਂਦਾ ਕਈ ਵਾਰੀ ਵੀ ਇੱਥੇ ਯਾਰ ਕੋਈ ਖਤਰਾ ਖਤਰਾ ਜਿਹੜਾ ਜੀ ਉਹ ਪਹਿਲਾਂ ਹੀ ਮਹਿਸੂਸ ਹੋ ਜਾਂਦਾ, ਚਾਹੇ ਕਿਸੇ ਨੂੰ ਵੀ ਹੋਵੇ।
ਜੀ।
ਦੀਵਾਨ ਟੋਡਰ ਮੱਲ ਜੀ ਨੇ 78,000 ਸੋਨੇ ਦੀਆਂ ਮੋਹਰਾਂ, ਇਸ ਮੋਹਰਾਂ ਦੀ ਜਿਹੜੀ ਕੀਮਤ ਆ ਨਾ, ਉਹ 1053 ਕਰੋੜ ਬਣਦੀ ਹੈ। ਇੱਕ ਛੁਰੀ ਦੇ ਨਾਲ ਕਹਿੰਦੇ ਇਸ ਤਰੀਕੇ ਨਾਲ ਸਾਹਿਬਜ਼ਾਦਿਆਂ ਦਾ ਜਿਹੜਾ ਸਿਰ ਆ ਧੜ ਤੋਂ ਵੱਖ ਕਰਨ ਦੇ ਵਿੱਚ ਅੱਧਾ ਕੱਟ ਕਰ ਦਿੰਦੇ ਆ। ਤੇ ਬਹੁਤ ਇਤਿਹਾਸਕਾਰ ਇੱਥੇ ਹੁਣ ਜਵਲੀਆਂ ਵੀ ਮਾਰਦੇ ਆ ਵੀ ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ ਤੋਂ ਛਾਲ ਮਾਰਤੀ। ਕਹਿੰਦੇ ਉਹ ਇੱਕ ਦੁੱਬ ਪੱਟ ਲੈਂਦੇ ਆ, ਪੱਟ ਕੇ ਇਸ ਤਰ੍ਹਾਂ ਪੁੱਠਾ ਕਰ ਦਿੰਦੇ ਆ ਤੇ ਬਚਨ ਕਰਦੇ ਨੇ, ਕਹਿੰਦੇ ਅੱਜ ਤੋਂ ਅਸੀਂ ਮੁਗਲ ਰਾਜ ਦੀ ਜਿਹੜੀ ਜੜ ਹੈ ਉਹ ਪੱਟ ਦਿੱਤੀ।
ਬਸ ਕੋਈ ਇਹ ਨਹੀਂ ਕਹਿ ਰਹੇ ਤੁਹਾਨੂੰ ਵੀ ਇਹ ਤੇ ਕੋਈ ਵਾਹਿਗੁਰੂ ਵਾਲੇ ਕਮੈਂਟ ਕਰ ਦਿਓ ਜੀ, ਅੱਗੇ ਸ਼ੇਅਰ ਕਰ ਦਿਓ। ਜਿਹਦੇ ਸਾਹਮਣੇ ਇਹ ਵੀਡੀਓ ਜਾਊਗੀ, ਜੇ ਤੁਹਾਡੇ ਕੋਲੇ ਸਮਾਂ ਹੋਇਆ, ਜਦੋਂ ਵੀ ਤੁਹਾਡੇ ਕੋਲੇ ਸਮਾਂ ਹੋਇਆ, ਕੱਢ ਕੇ ਇਹਨੂੰ ਸੁਣ ਜ਼ਰੂਰ ਲਿਓ।